ਸਤਿ ਸ਼੍ਰੀ ਅਕਾਲ ਪੰਜਾਬੀ ਜਕੇਟ ਅਨਸਰ ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਤੋੜਲਾ ਮਨਪਿਕ ਹੋਰ ਦਰਸ਼ਕੋ ਇਸ ਵਕਤ ਦੀ ਅਪਡੇਟ ਗੁਰਦਾਸਪੁਰ ਦੇ ਖੋਕਰ ਪਿੰਡ ਤੋਂ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਕਿ ਇੱਕ ਕਿਸਾਨ ਵੱਲੋਂ ਆਪਣੀ 2 ਕਨਾਲ ਜ਼ਮੀਨ ਵਿੱਚੋਂ ਚੰਦਨ ਦੇ ਦਰਖਤ ਲਗਾਏ ਗਏ ਹਨ ਅਤੇ ਕੰਗਸਤ ਇਹ ਕਿ ਚੰਦਨ ਦੇ ਦਰਖਤ ਦੀ ਜਾਣਕਾਰੀ ਕਟ ਹੋਣ ਕਾਰਨ 200 ਵਿੱਚੋਂ 40 ਬੂਟੇ ਹੀ ਰਹਿ ਗਏ ਹਨ ਪਰ ਗਨੀਮਤ ਇਹ ਰਹੀ ਕਿ ਇੱਕ ਸੜਖਾਲਸੇ ਵਿੱਚ ਇਸ ਕਿਸਾਨ ਦੀ 4 ਮਹੀਨੇ ਜੋਤੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਉਸ ਦੀ ਇਸ ਵਿਰਾਸਤ ਨੂੰ ਉਸਦੇ ਪੁੱਤਰ ਵੱਲੋਂ ਜਿਸ ਦਾ ਨਾਮ ਅਮਨੀਤ ਸਿੰਘ ਦੱਸਿਆ ਜਾ ਰਿਹਾ ਉਸ ਵੱਲੋਂ ਸੰਭਾਲੀ ਜਾ ਰਹੀ ਹੈ ਅਤੇ ਉਸ ਵੱਲੋਂ ਪਹਿਲੇ ਦਰਖਤ ਦੇ ਨਵ ਕੰਦਨ ਦੇ ਦਰਕਰ ਦੀ ਜਾਣਕਾਰੀ ਲਈ ਕਿਸੇ ਲੋਕ ਦੱਸਿਆ ਜਾ ਰਿਹਾ ਹੈ ਕਿ ਇਹ ਦਰਕਰ 60 ਸਾਲ ਬਾਅਦ ਇਹ ਲੱਕੜੀ ਵੇਚਣ ਜੋਗੀ ਹੈ ਕਿ ਇੱਕ ਦਰਕਰ ਦੀ ਜੋ ਹੈ ਕੀਮਤ 10 ਲੱਖ ਰੁਪਏ ਦੱਸੀ ਜਾ ਰਹੀ ਹੈ ਉਸ ਦਾ ਇਹ ਵੀ ਕਹਿਣਾ ਹੈ ਕਿ ਜਦ ਉਸਦੇ ਪਿਓ ਦੇ ਇਲਾਜ ਵਿੱਚ ਜੋ ਲੱਖਾਂ ਰੁਪਿਆ ਦਾ ਖਰਚ ਹੋ ਰਿਹਾ ਸੀ ਜੇ ਕਰਜ਼ਾ ਚੁੱਕ ਕੇ ਉਹਨੇ ਆਪਣੇ ਪਿਤਾ ਦਾ ਇਲਾਜ ਕਰਾਇਆ ਸੀ ਪਰ ਉਸਦੇ ਪਿਤਾ ਜੋ हिला दौरान उन्हा दी मौत होगी पर जो कर्जा है उन्होंने चुकाना है उसका कहना है कि 7 साल, साल बाद ए लखा रुपए 10 लाख दी कीमत ते दरखत बिकेगा तेंकू बाद वो अपने जो चुकाया कर्जा ओ उतारेगा अथे उस वलो गोरा किसाना नु भी अपील की गई है कि ओ भी अपने खेता विच जो चंदन दी पहले दखन दी जानकारी हासिल करके अपने खेता विच जो चंदन दे दरखत लगान जिस नाल ओ भी अपना जो लाभ ले सकते है लखा रुपए तक कमा सकते हन ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਪੂਰੇ ਜਾਣਕਾਰੀ ਨੂੰ ਲੈ ਕੇ ਕੀ ਕੁਛ ਕਹਿਣਾ ਸੀ ਸਰਦਾਰ ਅਗਨੀ ਸਿੰਘ ਦਾ ਆਉ ਉਹ ਵੀ ਸੁਣਦੇ ਹਾਂ ਜੀ ਮੇਰਾ ਨਾਮ ਮਨੀਤ ਸਿੰਘ ਆ ਤੇ ਇੱਕ ਚੰਦਨ ਦੀ ਖੇਤੀ ਜੋ ਹੈ 2017 ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ ਅਸੀਂ ਪਿੰਡ ਖੋਖਰ ਦੇ ਰਹਿਣ ਵਾਲਿਆਂ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਥੇ 2017 ਸੰਨ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ ਪਰ ਸਾਨੂੰ ਇੰਨੀ ਨੋਲਿਜ ਨਹੀਂ ਸੀ ਹੈਗੇ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ 30 40 ਬੂਟੇ ਹੀ ਬਚੇ ਸੀਗੇ ਉਹ ਬਾਅਦ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬੱਚ ਜਾਣਕਾਰੀ ਲਈ ਸੀਗੀ ਕਿਵੇਂ ਇਹਨਾਂ ਨੂੰ ਮਤਲਬ ਕਿ ਸਾਮ ਸੰਭਾਲ ਹੁੰਦੀ ਆ ਇਹਨਾਂ ਦੀ ਤੇ ਕਿਵੇਂ ਵਾਧਦੇ ਨੇ ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30 40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ ਇਸ ਟਾਈਮੇ ਬੂਟਿਆਂ ਦੀ ਉਮਰ ਜੋ ਹੈ 8 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ 15 ਤੋਂ 20 ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਦਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵੱਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ ਤੇ ਸੱਪ ਬਹੁਤ ਨਾ ਦੀ ਮਾਤਰਾ ਜੀ ਆਉਂਦੇ ਨੇ ਇੰਨਾ ਸੱਪਾਂ ਦੇ ਵਿੱਚ ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ ਜਿਹੜੀ ਵਾਈਟ ਚੰਦਨ ਇਹਦੇ ਵਿੱਚ ਮੁਨਾਫੇ ਦੇ ਵਿੱਚ ਵੇਚਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ ਹਾਂਜੀ ਲਾਲ ਚੰਦਨ ਜੋ ਹੈ ਉਸ ਦਾ ਰੇਟ ਸਫੇਰ ਚੰਦਨ ਨਾਲੋਂ ਥੋੜਾ ਜਿਹਾ ਘੱਟ ਹੈ ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਸਲਾ ਨਹੀਂ ਹੈ 2-3 ਹਜ਼ਾਰ ਦਾ ਫਰਕ ਹੈ ਜਿੱਦਾਂ ਲਾਲ ਜੋ ਸਫੇਰ ਚੰਦਨ ਹੈ ਇਸ ਦਾ ਰੇਟ 10 ਤੋਂ 35 ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਹੈ ਤੇ ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਬੂਟਾ ਤੁਹਾਨੂੰ 10 ਤੋਂ 15 ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ ਉਹ ਵੀ ਘਾਟ ਤੋਂ ਘੱਟ ਇਨਵੈਸਟਮੈਂਟ 'ਚ ਇਹਦੀ ਖਰਾਕ ਕੀ ਹੈਗੀ ਇਹਦੀ ਖਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ ਖਰਾਕ ਬੂਟਾ ਜੋ ਹੈ ਆਪਣੀ ਤਰ੍ਹਾਂ ਖੁਦ ਨਹੀਂ ਕਰ ਸਕਦਾ ਇਸ ਦੇ ਲੱਗ ਤੁਹਾਨੂੰ ਕੋਈ ਹੋਸਟ ਪਲੈਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖਰਾ ਪੌਸਟ ਲੈਂਡ ਜਿਵੇਂ ਕਿ ਨਿੰਬੂ ਆ ਗਿਆ ਆਮਲਾ ਕੋਈ ਇਦਾਂ ਨੋਰਮਲ ਫਰੂਟ ਵਾਲੇ ਬੋਦੇ ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ ਜਿਸ ਤੋਂ ਇਹ ਆਪਣੀ ਖਰਾਕ ਲੈਂਦੇ ਨੇ ਤੇ ਹੋਰ ਕਿਸਾਨ ਇਹਨਾਂ ਨੂੰ ਕੀ ਅਪੀਲ ਕਰਨਾ ਚਾਹੂ ਇਸ ਇਸ ਖੇਤੀ ਨੂੰ ਲੈ ਕੇ ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੇ ਖੇਤੀ ਦੇ ਜੋ ਟਾਂਗ ਨੇ ਉਹ ਬਦਲਨੇ ਚਾਹੀਦੇ ਨੇ ਇਸ ਜ਼ਮਾਨਾ ਬਦਲ ਰਿਹਾ ਹੈ ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਟਾਂਗ ਨੂੰ ਬਦਲਨੇ ਚਾਹੀਦੇ ਨੇ ਕਿਉਂਕਿ ਕਣਕ ਚਾਹੁਣੇ ਦੀ ਖੇਤੀ 'ਚ ਇੰਨਾ ਮੁਨਾਫਾ ਰਿਹਾ ਨਹੀਂ ਹੈ ਜੇ ਹੁਣ ਮੁਨਾਫਾ ਚਾਹੀਦਾ ਹੈ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਟੰਗ ਬਦਲ ਕੇ ਹੁਣ ਵੱਖ-ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ। ਧੰਨਵਾਦ। ਓਕੇ। ਅੱਗੇ ਜੇ ਰਾਜ਼ ਰਹੋਗੇ ਨਾ ਮੈਂ ਅਪਡੇਟ ਤੇ ਪੈਣ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।